ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਜੀ, ਜੋ ਕਿ ਹਰ ਸਾਲ ਸ੍ਰੀ ਅਖੰਡ ਪਾਠ ਸਾਹਿਬ ਗੁਰੂ ਘਰ ਵਿਖੇ ਬਾਰਾਂ ਤਰੀਕ ਨੂੰ ਆਰੰਭ ਹੋ ਜਾਂਦੇ ਹਨ। ਤੇਰਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਸਮੂਹ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ, ਜੋ ਕਿ ਹਰ ਸਾਲ ਮਹਾਨ ਨਗਰ ਕੀਰਤਨ ਦੇ ਵਿੱਚ ਦਸਵੰਧ ਸੇਵਾ ਪਾ ਕੇ ਭਾਈ ਕਰਵਾਉਂਦੇ ਹਨ ਅਤੇ ਚੌਦਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਹਨ। ਨਗਰ ਕੀਰਤਨ ਨੂੰ ਮੁੱਖ ਰੱਖਦਿਆਂ ਹੋਇਆਂ ਨਿੱਕੇ ਨਿੱਕੇ ਬੱਚਿਆਂ ਵੱਲੋਂ, ਸੇਵਾਦਾਰਾਂ ਵੱਲੋਂ ਜੋ ਕਿ ਗਲੀਆਂ ਦੀ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਬੜੀ ਸ਼ਰਧਾ ਭਾਵਨਾ ਦੇ ਨਾਲ ਬੱਚੇ ਸੇਵਾ ਕਰਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਕਈ ਦਿਨਾਂ ਤੋਂ ਲੱਗੇ ਨੇ ਸਾਡੇ ਵੀਰ ਸੱਜਣ ਪਿਆਰੇ ਜੋ ਕਿ ਸੇਵਾ ਕਰਨ। ਆਪ ਜੀ ਦਰਸ਼ਨ ਕਰ ਸਕਦੇ ਹੋ। ਬੜੀ ਸ਼ਰਧਾ ਭਾਵਨਾ ਦੇ ਨਾਲ ਗਲੀਆਂ ਦੀਆਂ ਸਾਫ਼ ਸਫਾਈਆਂ ਕਰ ਰਹੇ ਹਨ। ਸਤਿਗੁਰਾਂ ਦੇ ਪਿਆਰ ਦੇ ਵਿੱਚ ਨਿੱਕੇ ਨਿੱਕੇ ਬੱਚੇ, ਸਾਰਾ ਹੀ ਨਗਰ ਰਲ ਮਿਲ ਕੇ ਭਾਈ ਬੜੀ ਸ਼ਰਧਾ ਭਾਵਨਾ ਦੇ ਨਾਲ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗਦੀ ਹੈ, ਉਹ ਆਪਣੀ ਆਪਣੀਆਂ ਡਿਊਟੀਆਂ ਸਾਂਭ ਕੇ ਲੱਗੇ ਹਨ ਸੇਵਾ ਕਰਨ ਦੇ ਵਾਸਤੇ। ਸਤਿਗੁਰੂ ਜੀ ਇਹਨਾਂ ਦੇ ਸਾਰਿਆਂ ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸੇਵਾ ਸਤਿਗੁਰੂ ਜੀ ਕਰਵਾਉਂਦੇ ਰਹਿਣ। ਇਹ ਹੁੰਦਾ ਜੀ ਗੁਰਮੁਖ ਪਿਆਰੇ ਪਿਆਰ। ਜੇ ਸਤਿਗੁਰਾਂ ਦੇ ਵਾਸਤੇ ਪਿਆਰ ਸਤਿਕਾਰ ਕਰਾਂਗੇ ਤੇ ਆਪਣਾ ਓਨਾ ਹੀ ਸਤਿਕਾਰ ਪਿਆਰ ਹੋਣਾ ਹੈ। ਤੇ ਧੰਨਵਾਦ ਕਰਦੇ ਹਾਂ ਸਮੂਹ ਸਿੱਖ ਸੰਗਤਾਂ ਦਾ, ਜਿਨ੍ਹਾਂ ਨੇ ਭਾਈ ਆਪਣੀ ਆਪਣੀਆਂ ਗਲੀਆਂ ਦੀਆਂ ਸਾਫ਼ ਸਫਾਈਆਂ ਕੀਤੀਆਂ ਹੈ। ਸਤਿਗੁਰ ਦੀ ਪਾਲਕੀ ਸਾਹਿਬ ਗਲੀ ਗਲੀ ਦੇ ਵਿੱਚ ਸਤਿਗੁਰੂ ਜੀ ਦਰਸ਼ਨ ਦਿਦਾਰੇ ਦੇਣ ਆ ਰਹੇ ਹਨ। ਆਪਾਂ ਸਮੂਹ ਸੰਗਤਾਂ ਨੂੰ ਤੇ ਆਪਣੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਪਿਆਰ ਸਤਿਗੁਰਾਂ ਪ੍ਰਤੀ ਇੰਨਾ ਹੋਣਾ ਚਾਹੀਦਾ ਪਿਆਰਿਓ, ਕੋਈ ਵੀ ਡਲਾ ਜਾਂ ਕਿਤੇ ਪਾਣੀ, ਇਹ ਹੱਥ ਜੋੜ ਕੇ ਬੇਨਤੀ ਹੈ ਭਾਈ, ਆਪਾਂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਬੰਦ ਕਰੀਏ। ਤੇਰਾਂ ਤਰੀਕ ਨੂੰ ਨਗਰ ਕੀਰਤਨ ਹੋਵੇਗਾ। ਅਤੇ ਸਾਡੇ ਬਹੁਤ ਪਿਆਰ ਵਾਲੇ ਭਾਈ ਨਾਜਰ ਸਿੰਘ ਜੀ ਸਮੂਹ ਸੇਵਾਦਾਰਾਂ ਵਾਸਤੇ ਚਾਹ ਦੇ ਲੰਗਰ ਲਾਏ ਗਏ ਹਨ। ਬੜੇ ਸ਼ਰਧਾ ਭਾਵਨਾ ਦੇ ਨਾਲ ਗੁਰਮੁਖ ਪਿਆਰਿਆਂ ਨੇ ਸੇਵਾ ਕੀਤੀ ਹੈ ਚਾਹ ਦੀ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਨਾਮ ਕਾ ਰੰਗ ਸਾਧੂ ਕਾ ਸੰਗ ਬਖਸ਼ਣ ਸਤਿਗੁਰੂ ਜੀ। ਸਮੂਹ ਸੇਵਾਦਾਰਾਂ ਦਾ ਧੰਨਵਾਦ। ਅਤੇ ਜਿਨ੍ਹਾਂ ਨੇ ਭਾਈ ਆਪਣੀ ਆਪਣੀਆਂ ਜੋ ਵੀ ਕੋਈ ਵੀ ਹਜੇ ਗਲੀ ਰਹਿੰਦੀ ਹੈ, ਹੱਥ ਜੋੜ ਕੇ ਬੇਨਤੀ ਹੈ ਭਾਈ, ਛੇਤੀ ਤੋਂ ਛੇਤੀ ਆਪਾਂ ਗਲੀਆਂ ਆਪਣੀਆਂ ਸਾਫ਼ ਸਫਾਈਆਂ ਕਰੀਏ। ਜੋ ਵੀ ਕੋਈ ਆਪ ਜੀ ਨੂੰ ਕਿਤੇ ਵੀ ਦਿੱਕਤ ਲੱਗ ਰਹੀ ਹੈ ਤੇ ਆਪ ਜੀ ਖੁਦ ਸੇਵਾ ਕਰੀਏ, ਤਨ ਮਨ ਧਨ ਦੇ ਨਾਲ ਜ਼ਰੂਰ ਸੇਵਾ ਕਰੀਏ। ਇਹ ਗੁਰਮੁਖ ਪਿਆਰਿਓ, ਇੱਕ ਸਾਲ ਤੋਂ ਹੀ ਦਿਨ ਆਉਂਦਾ ਹੈ ਨਗਰ ਕੀਰਤਨ ਵਾਲਾ, ਤੇ ਆਪਾਂ ਸਾਰੇ ਹੀ ਲਾਹਾ ਲਈਏ ਸਤਿਗੁਰਾਂ ਦੇ, ਜੋ ਕਿ ਪਾਲਕੀ ਸਾਹਿਬ ਚੱਲੇਗੀ, ਆਪਾਂ ਵੀ ਨਾਲ ਚੱਲ ਕੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨੇ ਹੈ। ਸਮੂਹ ਸਿੱਖ ਸੰਗਤਾਂ ਨੇ, ਕਿਸੇ ਨੇ ਭਾਈ ਕੋਈ ਵੀ ਜੋ ਕਿ ਮਰਿਆਦਾ ਹੈ, ਮਰਿਆਦਾ ਤੋਂ ਉਲਟ ਆਪਾਂ ਕੋਈ ਵੀ ਇੱਦਾਂ ਦਾ ਕਾਰਜ ਨਹੀਂ ਕਰਨਾ। ਆਪਣੇ ਸਿਰਾਂ ਤੇ ਦਸਤਾਰਾਂ ਸਜਾਉਣੀਆਂ ਨੌਜਵਾਨਾਂ ਨੇ ਅਤੇ ਆਪਾਂ ਸਤਿਗੁਰਾਂ ਦਾ ਅਦਬ ਸਤਿਕਾਰ ਕਰਨਾ ਹੈ। ਸਤਿਗੁਰ ਜੀ ਪਾਲਕੀ ਸਾਹਿਬ ਅੱਗੇ ਅੱਗੇ ਜਾਵੇਗੀ, ਆਪਾਂ ਪਿੱਛੇ ਪਿੱਛੇ ਜਾਵਾਂਗੇ। ਸਮੂਹ ਸੰਗਤਾਂ ਨੇ ਭਾਈ, ਸਮੂਹ ਬੱਚਿਆਂ ਨੇ ਇਹ ਬੇਨਤੀ ਪ੍ਰਵਾਨ ਕਰਨੀ ਜੀ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਪ ਜੀ ਦੇਖ ਰਹੇ ਹੋ ਗੁਰਮੁਖ ਪਿਆਰਿਓ, ਬੜੀ ਸ਼ਰਧਾ ਭਾਵਨਾ ਦੇ ਨਾਲ ਨਿੱਕੇ ਨਿੱਕੇ ਬੱਚੇ ਬੜੀ ਸੇਵਾ ਕਰਦੇ ਨੇ। ਸਤਿਗੁਰੂ ਜੀ ਕਿਰਪਾ ਕਰਨੀ, ਸਾਰਿਆਂ ਤੇ ਮਿਹਰ ਭਰਾ ਹੱਥ ਰੱਖਣਾ ਸਿਰ ਉੱਤੇ, ਇਸੇ ਤਰ੍ਹਾਂ ਹੀ ਆਪਣੇ ਦਰ ਘਰ ਦੀ ਸੇਵਾ ਸਤਿਗੁਰੂ ਜੀ ਕਰਵਾਉਂਦੇ ਰਹਿਣ ਜੀ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਭਾਈ ਆਪਣੇ ਕੀਮਤੀ ਸਮੇਂ ਵਿੱਚੋਂ ਕੀਮਤੀ ਸਮਾਂ ਕੱਢ ਕੇ ਅਤੇ ਸਾਰੇ ਹੀ ਨੌਜਵਾਨਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਭਾਈ ਜਿਨ੍ਹਾਂ ਨੇ ਅੱਜ ਦਾ ਦਿਨ ਸੇਵਾ ਵਿੱਚ ਲਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।